ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ Jile Singh, ਸਿੱਖ ਸਿਕਲੀਗਰ ਸੈੱਲ ਪੰਜਾਬ ਪ੍ਰਧਾਨ ਭਾਈ। ਸਾਡੀ 6 ਬੰਦਿਆਂ ਦੀ ਟੀਮ ਭੋਪਾਲ MP ਦੇ ਵਿੱਚ ਪਹੁੰਚੀ ਹੈ, ਉਰੇ ਮਿਊਜ਼ੀਅਮ ਦੇ ਵਿੱਚ, ਤੇ ਸਾਨੂੰ ਉਰੇ ਇੱਕ ਪ੍ਰੋਗਰਾਮ ਤੇ ਬੁਲਾਇਆ ਗਿਆ ਸੀਗਾ। ਸਾਡੀ ਕਲਾਕ੍ਰਿਤੀ ਨੂੰ ਦੇਖ ਕੇ ਸਾਡਾ ਵੀ ਜੀ ਕੀਤਾ ਭਾਈ ਉਰੇ ਇੱਕ ਅਸੀਂ ਐਸੀ ਇੱਕ ਯਾਦਦਾਸ਼ਤਾਂ ਰੱਖ ਕੇ ਜਾਈਏ ਜਿਹੜੀ ਸਾਡੀ ਸਿਕਲੀਗਰ ਸਿੱਖਾਂ ਦੀ ਯਾਦਦਾਸ਼ਤਾਂ ਬਣੀ ਰਹੇ। ਉਰੇ ਘੱਟੋ ਘੱਟ 7 ਫੁੱਟ ਦਾ ਇੱਕ ਜਿੰਦਾ, ਜਿਹਨੂੰ ਤਾਲਾ ਕਿਹਾ ਜਾਂਦਾ, ਉਹ ਤਿਆਰ ਕੀਤਾ ਗਿਆ ਹੈ। 3.5 ਫੁੱਟ ਦੀ ਇਹ ਚਾਬੀ ਤਿਆਰ ਕੀਤੀ ਗਈ ਹੈ। ਆਹ ਚਾਬੀ ਹੈ। ਸਾਡੇ ਨਾਲ ਬਾਬਾ ਉੱਤਮ ਸਿੰਘ ਕਿੱਥੇ ਆ? ਇੱਕ ਮਿੰਟ, ਇੱਕ ਮਿੰਟ, ਖੜ੍ਹ ਜਾ, ਲੱਤ ਤੇਰੀ ਕਰੀ ਜਾ, ਕਰੀ। ਇਹ ਬਾਬਾ ਉੱਤਮ ਸਿੰਘ ਕੈਥਲ ਤੋਂ। ਬਾਬਾ ਜੀ, ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
क्या कर रहे हैं ਬਾਬਾ ਜੀ?
ਅੱਜ ਇਹ ਤਾਲਾ ਤਿਆਰ ਕਰ ਰਹੇ ਹਾਂ, ਸਿੱਖ ਸਿਕਲੀਗਰ ਦੀ ਯਾਦਦਾਸ਼ਤ। ਆ ਮੱਧ ਪ੍ਰਦੇਸ਼ ਦਾ ਮਿਊਜ਼ੀਅਮ ਆ, ਇਹਦੇ ਚ ਆਪਾਂ ਸਿਕਲੀਗਰ ਸਿੱਖਾਂ ਦੀ ਨਿਸ਼ਾਨੀ ਰੱਖਣ ਵਾਸਤੇ ਇੱਕ 8 ਫੁੱਟ ਉਚਾਈ, ਹਾਈਟ ਜਿਹੜੀ ਹੈਗੀ 8 ਫੁੱਟ ਆ, ਤੇ ਜਿਹੜੀ ਚੌੜਾਈ ਆ ਤਾਲੇ ਦੀ, ਉਹ ਮੇਨ ਜਿਹੜਾ ਤਾਲਾ ਉਹਦੀ ਚੌੜਾਈ ਆ 5.5 ਫੁੱਟ, ਤੇ ਥੱਲੇ ਜਿਹੜਾ ਸਟੈਂਡ ਆ ਉਹਦੀ ਚੌੜਾਈ ਆ ਤਕਰੀਬਨ 7 ਫੁੱਟ ਆ। ਕੁਇੰਟਲ ਤੋਂ ਉੱਪਰ ਇਹਦਾ ਵੇਟ ਹੋਊਗਾ ਜੀ, 1 ਕੁਇੰਟਲ ਤੋਂ ਉੱਪਰ ਵਜਨ ਆ। ਤਾਲਾ ਤਿਆਰ ਕਰਕੇ ਆਪਣੀ ਯਾਦਦਾਸ਼ਤ, ਆਪਣੇ ਨਾਮ ਜਿਹੜੇ ਕਾਰੀਗਰ ਲੱਗੇ ਹੋਏ ਨੇ, ਸਿੱਖ ਸਿਕਲੀਗਰ ਸਮਾਜ ਵੱਲੋਂ ਇੱਥੇ ਗਿਫਟ ਦਿੱਤਾ ਜਾਏਗਾ ਜੀ।
ਭਾਨ ਸਿੰਘ ਕੈਥਲ ਤੋਂ, ਬਲਵੀਰ ਸਿੰਘ ਕੈਥਲ ਤੋਂ, ਇਹ ਸਾਡੇ ਮਿਸਤਰੀ ਸਾਹਿਬ ਨੇ ਜੀ ਲੱਗੇ ਹੋਏ ਨੇ। ਆਹ ਤਾਲਾ ਹੈ ਜਿਸ ਨੂੰ ਤਿਆਰ ਕੀਤਾ ਜਾ ਰਿਹਾ ਹੈ ਔਰ ਉਹ ਉਸ ਦਾ ਉੱਪਰਲਾ ਸਮਾਨ ਇਹ ਭਾਰਤ ਸਿੰਘ, ਤੇ ਇਹ ਆਪਣੇ ਕ੍ਰਿਸ਼ਨ ਸਿੰਘ ਜੀਂਦ ਤੋਂ, ਤੇ ਦਾਸ Jile Singh.